ਇੱਥੇ ਫੋਕਲ ਪੁਆਇੰਟ ਮਸਜਿਦ ਦੇ ਬਾਹਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਸਜਿਦ ਤੇ ਪਥਰਾਓ ਕੀਤਾ ਗਿਆ, ਨਮਾਜ਼ੀਆਂ ਤੇ ਹਮਲਾ ਕੀਤਾ ਗਿਆ ਹੈ। ਪੁਲਿਸ ਦੇ ਉੱਤੇ ਵੀ ਵਿੱਚ ਹਮਲਾ ਕੀਤਾ ਗਿਆ ਹੈ ਔਰ ਜਦ ਕਿ ਨਮਾਜ਼ੀਆਂ ਵੱਲੋਂ ਜਿਹੜਾ ਹੈ ਉਹਦੇ ਲਈ ਕੋਈ ਜਵਾਬੀ ਕਾਰਵਾਈ ਨਹੀਂ ਕੀਤੀ ਗਈ। ਲੇਕਿਨ ਪੁਲਿਸ ਪ੍ਰਬੰਧ ਜਿਹੜੇ ਸੀ, ਜਿਸ ਵੇਲੇ ਸ਼ੁਰੂ 'ਚ ਹੋਇਆ ਤੇ ਉਸ ਵੇਲੇ ਪੁਲਿਸ ਨੇ ਉਹਨਾਂ ਨੂੰ ਭਜਾ ਦਿੱਤਾ, ਲੇਕਿਨ ਸ਼ਾਮ ਨੂੰ ਉਹਨਾਂ ਨੇ ਦੁਬਾਰਾ ਇੱਦਾਂ ਦਾ ਕੀਤਾ। ਤੇ ਮੈਂ ਸਮਝਦਾ ਲੁਧਿਆਣੇ ਵਰਗੀ ਇੰਡਸਟਰੀਅਲ ਸਟੇਟ ਦੇ ਵਿੱਚ ਐਸੀ ਜਿਹੜੀ ਫਿਰਕਾ ਪ੍ਰਸਤੀ ਜਾਂ ਗੁੰਡਾਗਰਦੀ ਹੈ, ਬੜੀ ਸ਼ਰਮਨਾਕ ਹੈ। ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਭਾਈਚਾਰੇ ਨੂੰ ਠੇਸ ਪਹੁੰਚੀ?
ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤਾਂ ਇਹਨਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਨੂਰੀ ਮਸਜਿਦ ਵਾਲਿਆਂ ਦਾ ਵੀ, ਇੱਥੇ ਦੇ ਸਾਰੇ ਮੁਸਲਮਾਨਾਂ ਦਾ ਵੀ, ਕਿ ਬਿਲਾਲ ਮਸਜਿਦ ਵਾਲਿਆਂ ਦਾ, ਕਿ ਵੀ ਇਹਨਾਂ ਨੇ ਐਡੇ ਵੱਡੇ ਹਾਦਸੇ ਨੂੰ ਤੂਲ ਨਹੀਂ ਦਿੱਤਾ, ਬਲਕਿ ਉਲਟਾ ਉਹਨੂੰ ਸੰਭਾਲਿਆ।
ਬਿਲਾਲ ਮਸਜਿਦ।
ਤੇ ਅਗਰ ਕੋਈ ਹੋਰ ਜਗ੍ਹਾ ਹੁੰਦੀ, ਸ਼ਾਇਦ ਕੋਈ ਬਾਹਰਲਾ ਸੂਬਾ ਹੁੰਦਾ ਤੇ ਲੋਕੀ ਆਪਸ 'ਚ ਲੜਦੇ, ਲੇਕਿਨ ਇਹਨਾਂ ਨੇ ਪੁਲਿਸ ਨੂੰ ਹੀ ਉਹਨੂੰ ਕਾਬੂ ਕਰਨ ਦੇ ਲਈ ਕਿਹਾ। ਆਪਣੇ ਵੱਲੋਂ ਇਹਨਾਂ ਨੇ ਕੋਈ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਤੇ ਇਹਨਾਂ ਨੇ ਸ਼ਾਂਤੀ ਨੂੰ ਭੰਗ ਨਹੀਂ ਹੋਣ ਦਿੱਤਾ। ਲੇਕਿਨ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ, ਭਾਵੇਂ 500 ਬੰਦੇ ਹੈ, ਭਾਵੇਂ 50 ਬੰਦੇ ਹੈ, ਇਕੱਲੇ ਇਕੱਲੇ ਨੂੰ ਚੁਣ ਕੇ ਅੰਦਰ ਦੇਣਾ ਚਾਹੀਦਾ ਤਾਂ ਕਿ ਲੁਧਿਆਣੇ ਦਾ ਮਾਹੌਲ ਜਿਹੜਾ ਕੋਈ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੇ।
ਸਿਕਿਉਰਿਟੀ ਪ੍ਰਬੰਧ ਕਿੱਦਾਂ ਦੇਖਦੇ ਹੋ ਲੁਧਿਆਣਾ ਇੱਕ
ਸਿਕਿਉਰਿਟੀ ਪ੍ਰਬੰਧ ਅਗਰ ਸ਼ੁਰੂ 'ਚ ਕੋਈ ਹਾਦਸਾ ਹੋਇਆ ਤੇ ਉਹਦੇ 'ਚ ਅਗਰ ਪ੍ਰਬੰਧ ਘੱਟ ਸੀਗੇ ਤੇ ਉਸੇ ਵੇਲੇ ਐਸਐਚਓ ਨੂੰ ਵਧਾਉਣੇ ਚਾਹੀਦੇ ਸੀਗੇ। ਸਿਕਿਉਰਿਟੀ ਪ੍ਰਬੰਧ ਨਾਕਾਮ ਸਾਬਤ ਹੋਏ ਹੈ, ਮੁਤੱਲਕਾ ਅਫਸਰ ਦੇ ਖਿਲਾਫ ਵੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ।
ਸਰ, ਜੀ, ਪੰਜਾਬ ਦੇ ਡੀਜੀਪੀ ਨੂੰ ਵੀ ਚਿੱਠੀ ਵਗੈਰਾ ਦਿੱਤੀ ਗਈ ਹੈ।
ਜੀ, ਡੀਜੀਪੀ ਸਾਹਿਬ ਨਾਲ ਪਰਸੋਂ ਗੱਲ ਹੋਈ ਸੀ। ਅੱਜ ਪੂਰੇ ਪੰਜਾਬ 'ਚ ਬਹੁਤ ਅੱਛੇ ਪ੍ਰਬੰਧ ਸੀ, ਲੋਕਾਂ ਨੇ ਹੋਲੀ ਵੀ ਬੜੇ ਪਿਆਰ ਨਾਲ ਮਨਾਈ, ਜੁਮੇ ਦੀ ਨਮਾਜ਼ ਵੀ ਬੜੀ ਅੱਛੀ ਤਰ੍ਹਾਂ ਹੋਈ ਔਰ ਸਾਨੂੰ ਉਮੀਦ ਹੀ ਨਹੀਂ ਸੀ ਕੋਈ ਕਿ ਵੀ ਲੁਧਿਆਣੇ 'ਚ ਕੁਝ ਐਸਾ ਹੋਏਗਾ। ਔਰ ਇਹਨਾਂ ਮਸਜਿਦਾਂ 'ਚ ਇਹ ਤਾਂ ਸਾਰੀਆਂ ਮਤਲਬ ਆਪਸ 'ਚ ਮਿਲਣ ਜੁਲਣ ਵਾਲੇ ਲੋਕ, ਮੁਹੱਲੇ ਦੀਆਂ ਮਸਜਿਦਾਂ ਹੈਗੀਆਂ ਤੇ ਇੱਥੇ ਤਾਂ ਬਿਲਕੁਲ ਹੀ ਉਮੀਦ ਨਹੀਂ ਸੀ। ਲੇਕਿਨ ਜਿਹੜਾ ਵੀ ਲੋਕਾਂ ਨੇ ਕੀਤਾ ਹੈ, ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਹੈ, ਇਹਦੇ ਲਈ ਵੱਡੀ ਇਨਕੁਆਇਰੀ ਵੀ ਹੋਣੀ ਚਾਹੀਦੀ।
ਸਰ, ਇਨਕੁਆਇਰੀ ਬਿਠਾਈ ਗਈ, ਜਾਂਚ ਬਿਠਾਈ ਜਾਏਗੀ, ਉਸ ਤੋਂ ਬਾਅਦ ਕੀ ਹੋਏਗਾ?
ਹੋਣਾ ਤਾਂ ਇਹ ਚਾਹੀਦਾ, ਉਸ ਮੁਲਜ਼ਮਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਭਾਈਚਾਰਾ ਬਣਿਆ ਰਹੇ ਬਸ।
ਅੰਦਰ ਹੋਣੇ ਚਾਹੀਦੇ ਜੀ ਸਾਰੇ ਸਾਰੇ
ਦੇਖੋ, ਇਹ ਕਿਸੇ ਧਰਮ ਦਾ ਮਸਲਾ ਨਹੀਂ ਹੈ। ਕੁਝ ਲੋਕ ਨਸ਼ੇੜੀ ਹੁੰਦੇ ਜਾਂ ਕੁਝ ਪਲੇਟਡ ਹੁੰਦੇ, ਪਿੱਛੋਂ ਉਹਨਾਂ ਕੋਲੋਂ ਕੋਈ ਕੁਝ ਕਰਾਂਦਾ ਹੈ, ਤੇ ਜਿਹੜੇ ਕਰਾਉਣ ਵਾਲੇ ਲੋਕ ਹੈ ਉਹਨਾਂ ਦੇ ਵੀ ਹੱਥ 'ਚ ਹੱਥਕੜੀਆਂ ਪੈਣੀਆਂ ਚਾਹੀਦੀਆਂ।
ਕਿੰਨੇ ਲੋਕ ਘਾਇਲ ਹੋਏ ਨੇ?
ਇਹ ਹਜੇ ਨਹੀਂ ਮੈਨੂੰ ਡਿਟੇਲ ਪਤਾ, ਇਹ ਤਾਂ ਪ੍ਰਸ਼ਾਸਨ ਹੀ ਦੱਸੇਗਾ ਤੁਹਾਨੂੰ।
ਕੀ ਮਾਮਲਾ ਵਾ, ਹਾਲੇ ਤੱਕ ਕੀ ਜਾਣਕਾਰੀ ਸਾਹਮਣੇ ਆਈ ਹੈ ਜੋ ਟਕਰਾਅ ਹੋਇਆ?
ਇੱਦਾਂ ਹੈ ਕਿ ਮੈਨੂੰ ਤਾਂ ਹੁਣੀ ਘੰਟਾ ਕੁ ਪਹਿਲਾਂ ਪਤਾ ਲੱਗਿਆ ਕਿ ਵੀ ਇੱਥੇ ਅੱਜ ਦੁਪਹਿਰੇ ਜਦ ਜੁਮੇ ਦੀ ਨਮਾਜ਼ ਹੋਈ, ਉਹਦੇ ਬਾਅਦ ਵੀ ਜਿਹੜੇ ਇੱਧਰ ਕੋਈ 15-20 ਬੰਦੇ ਜਿਹੜੇ ਮੇਨ ਆ ਇੱਥੇ, ਜਿਹੜੇ 2 ਨੰਬਰ ਦਾ ਕੰਮ ਵੀ ਕਰਦੇ ਆ ਨਾਲ ਚਿੱਟੇ ਚੁੱਟੇ ਦਾ ਵੀ, ਉਹ ਉਹਨਾਂ ਨੇ ਨਮਾਜ਼ ਦੇ ਟਾਈਮ ਆ ਕੇ ਮੁਸਲਮਾਨਾਂ ਦੇ ਉੱਤੇ ਪਥਰਾਓ ਕਰਨਾ ਸ਼ੁਰੂ ਕੀਤਾ ਨਮਾਜ਼ ਪੜ੍ਹਦਿਆਂ ਦੇ। ਤੇ ਉਹਦੇ ਬਾਅਦ ਇਹਨਾਂ ਨੇ ਪੁਲਿਸ ਨੂੰ ਜੋ ਕਿਹਾ ਤੇ ਪੁਲਿਸ ਆਈ ਜਾਂ ਇਹਨਾਂ ਨੂੰ ਅੰਦਰ ਕੀਤਾ, ਉਹਨਾਂ ਨੂੰ ਕੀਤਾ। ਮਗਰ ਉਹਦੇ ਬਾਅਦ ਜਦੋਂ ਅਸਰ ਦੀ ਨਮਾਜ਼ ਹੋਣ ਲੱਗੀ ਤੇ ਉਹਨਾਂ ਨੇ ਪੂਰਾ ਤਾਂਡਵ ਕਰਨਾ ਸ਼ੁਰੂ ਕਰਤਾ ਇੱਥੇ। ਉਹਨਾਂ ਨੇ ਪੁਲਿਸ ਨਹੀਂ ਛੱਡੀ, ਹੈਂ, ਪੁਲਿਸ ਦੀਆਂ ਗੱਡੀਆਂ ਨਹੀਂ ਛੱਡੀਆਂ। ਤੇ ਇਸ ਤਰ੍ਹਾਂ ਬੁਰੀ ਤਰ੍ਹਾਂ ਉਹਨਾਂ ਨੇ ਹਮਲੇ ਕੀਤੇ ਆ ਕਿ ਵਿੱਚ, ਕਿਉਂਕਿ ਮੇਰੀ ਐਸਪੀ ਏਡੀਸੀਪੀ 4 ਨਾਲ ਗੱਲ ਹੋਈ, ਕਹਿੰਦੇ ਜੀ ਮੇਰੇ ਤੇ ਵੀ ਪਥਰਾਓ ਹੋਇਆ, ਐਸਐਚਓ ਤੇ ਵੀ ਪਥਰਾਓ ਹੋਇਆ, ਉਹਨਾਂ ਦੀ ਗੱਡੀਆਂ ਤੇ ਵੀ ਪਥਰਾਓ ਹੋਇਆ। ਤੁਸੀਂ ਇਹ ਸਮਝ ਲਓ ਕਿ ਪੁਲਿਸ ਜਿਹੜੀ ਆ ਬੌਣਾ ਸਾਬਤ ਹੋ ਰਹੀ ਹੈ ਐਸੇ ਗੁੰਡਿਆਂ ਦੇ ਸਾਹਮਣੇ।
ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ, ਕਿਉਂਕਿ ਅਸੀਂ ਪਰਸੋਂ ਡੀਜੀਪੀ ਪੰਜਾਬ ਨੂੰ ਇੱਕ ਲੈਟਰ ਲਿਖ ਕੇ ਕਿਹਾ ਸੀਗਾ ਕਿ ਵੀ ਇੱਦਾਂ ਇੱਦਾਂ ਸਾਨੂੰ ਹੈ ਕਿ ਅੰਦੇਸ਼ਾ ਕਿ ਕੁਛ ਨਾ ਕੁਛ ਹੋ ਸਕਦਾ। ਇਸ ਕਰਕੇ ਤੁਸੀਂ ਸਾਰੀਆਂ ਮਸਜਿਦਾਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਤੁਸੀਂ ਸਾਨੂੰ ਯਕੀਨੀ ਬਣਾਓ। ਤੇ ਡੀਜੀਪੀ ਪੰਜਾਬ ਵੱਲੋਂ ਇੱਕ ਬਕਾਇਦਾ ਪੂਰੇ ਪੰਜਾਬ ਦੇ ਐਸਐਸਪੀ, ਡੀਆਈਜੀ ਔਰ ਸੀਪੀਜ਼ ਨੂੰ ਇੱਕ ਲੈਟਰ ਜਿਹੜਾ ਬਕਾਇਦਾ ਇਸ਼ੂ ਕੀਤਾ ਗਿਆ। ਉਹਦੇ ਬਾਅਦ ਕੱਲ ਸਵੇਰੇ ਫਿਰ ਮੈਨੂੰ ਡੀਜੀਪੀ ਆਫਿਸ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਨੇ ਦੱਸਿਆ ਕਿ ਕੱਲ ਸਾਰਿਆਂ ਨੂੰ ਸਵੇਰੇ ਵੀ ਡੀਜੀ ਸਾਹਿਬ ਨੇ ਇਸ ਅਕੋਰਡਿੰਗ ਬਰੀਫ ਕਰ ਦਿੱਤਾ ਸੀ ਕਿ ਵੀ ਅਗਰ ਕੋਈ ਸ਼ਰਾਰਤੀ ਅਨਸਰ ਜਿਹੜਾ ਅਗਰ ਕੋਈ ਸ਼ਰਾਰਤ ਕਰੇ ਤੇ ਉੱਤੇ ਇਮੀਡੀਏਟ ਐਕਸ਼ਨ ਲਓ। ਮਗਰ ਆਹ ਜਿਹੜੀ ਗੁੰਡਾਗਰਦੀ ਹੋਈ ਹੈ, ਬੜੀ ਅਫਸੋਸਨਾਕ ਹੈ। ਲੁਧਿਆਣਾ ਜਿਹੜਾ ਅੱਜ ਤੱਕ ਹਮੇਸ਼ਾ ਆਪਸੀ ਭਾਈਚਾਰੇ ਦਾ ਪੈਗਾਮ ਦਿੰਦਾ ਹੈ। ਅੱਜ ਸਾਰੀਆਂ ਮਸਜਿਦਾਂ ਤੇ ਜਿਹੜੀਆਂ ਸ਼ਹਿਰ ਦੇ ਵਿੱਚ, ਜਿੱਦਾਂ ਸੂਫੀਆ ਬਾਗ, ਸੂਫੀਆ ਮਸਜਿਦ, ਉੱਥੇ ਇੰਨੀ ਦੁਨੀਆ ਹੁੰਦੀ, ਜਾਮਾ ਮਸਜਿਦ ਆ, ਜਿੰਨੀਆਂ ਬੜੀਆਂ ਮਸਜਿਦਾਂ, ਉੱਥੇ ਤਾਂ ਕੁਝ ਨਹੀਂ ਹੋਇਆ। ਮਗਰ ਇੱਥੇ ਜਿੰਨੇ ਦੋ ਨੰਬਰ ਦੇ ਜਿਹੜੇ ਨਸ਼ੇ ਵੇਚਣ ਵਾਲੇ ਸਾਰੇ ਇੱਥੇ ਰਹਿੰਦੇ ਆ, ਉਹਨਾਂ ਨੇ ਪੀ ਕੇ ਸ਼ਰਾਬਾਂ ਤੇ ਨਸ਼ੇ ਕਰਕੇ ਜੋ ਮਸਜਿਦਾਂ ਤੇ ਹਮਲਾ ਕੀਤਾ, ਇਸ ਕੀ ਬਿਲਕੁਲ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊ।
ਤੇ ਹੁਣ ਅਗਲਾ ਐਕਸ਼ਨ ਕੀ ਹੋਣ ਜਾ ਰਿਹਾ ਹੈ?
ਦੇਖੋ, ਅਫਸਰ ਹੁਣ ਸਰਚ ਕਰ ਰਹੇ ਆ। ਅੱਗੇ ਜੋ ਸਾਡੇ ਇੱਥੇ ਮਸਜਿਦ ਦੇ ਪ੍ਰਧਾਨ ਆ, ਉਹ ਵੀ ਫੱਟੜ ਹੋਏ ਆ, ਉਹਨਾਂ ਦੇ ਵੀ ਸੱਟ ਵੱਜੀ ਆ। ਇਹ ਜਿਹੜੇ ਮੌਕੇ ਤੇ ਆ, ਜੋ ਇਹ ਜਿੱਦਾਂ ਹੀ ਸੈਟੀਸਫਾਈ ਹੋਣਗੇ, ਅਸੀਂ ਉੱਦਾਂ ਸੈਟੀਸਫਾਈ ਹੋਵਾਂਗੇ ਬਸ।
को जो है रौंदा, कहे मुल्लों को रहने नहीं देना है। जय श्री राम के नारे, कितना समझाया गया कि यहीं पे रहना है, सब लोग मिलजुल के रहो, अपने यहाँ नमाज पढ़ने दो, आराम से पढ़ लेने दो, नहीं माने। पुलिस प्रशासन 2 बजे आई है, 1:30 बजे नमाज हुआ, उसके बाद में चली गई। उसके बाद में 5 बजे पुलिस प्रशासन के ऊपर भी पत्थर पड़े, उनकी गाड़ी पीसीआर मोटरसाइकिल उसको भी तोड़ दिया इन्होंने।
पीसीआर दस्ता भी तोड़ दिया गया।
हाँ, नारे लगा लगा के उसको भी तोड़ दिया।
तो मेन कारण क्या लग रहा है?
कोई कारण नहीं, हम लोग शांति से अपना नमाज पढ़ रहे थे। 2 बजे का टाइम था, 1:30 बजे जो नमाज होती है वो हम लोग पढ़ के 2 बजे बाहर निकले, आराम से सारे चले गए, अपने अपनी जगह पे चले गए। उसके बाद में ये माहौल बना रहे हैं इकट्ठे होके यहीं पे गोली, यहाँ पे हम लोगों
कितने लोग थे?
कम से कम 200-300 आदमी से ऊपर थे।
ने कहा 200-300 आदमी पूरी तरीके से प्लानिंग की हुई है, पूरी।
फुल प्लानिंग, बीच में जनानी, बीच में बच्चे,
इनके पीछे कोई ना कोई हाथ है, जो उनके पीछे हाथ है। ये हम लोग सारे बिजनेसमैन हैं, यहाँ पे जो है बिजनेस करते हैं हम,
और वही ये लेबर तबका है जो हमारे यहाँ काम करते
खुद हमारे यहाँ काम करते हैं, हमारे
ये हमारे यहाँ
हैं।
और हमारे पास ही काम करते हैं ये।
काम भी करते हैं, लेबर भी हैं, उसके बावजूद इन्होंने किया। मेरी ऑफिस का शीशा तोड़ा, कई कैमरे तोड़े, सारे सब।
एक दुकान तोड़, दुकान लूट ली।
दुकान लूट ली हमारे भाई की।
आपका क्या नाम है?
इकबाल अहमद जी,
इकबाल अहमद। तो जो आपके और साथी घायल हुए उनके उनके क्या
मेरा नाम है गुलाम
ये
नाम है?
जिलानी, ये देखिए
गुलाम जिलानी,
तलवार लगी हुई है।
ये तलवार लगी हुई है।
जी।
हाँ जी,
ये तलवार से हमला किया गया है।
मुशर्रफ भाई हैं वो जरा
वो उनके
ये मुशर्रफ है,
उनके
6 टाके लगे हैं, 6 टाके लगे वो घर पे हैं।
उनके ज्यादा डूंगा लगा, उनका घर पे पड़े हुए हैं।
वो बुजुर्ग आदमी है,
वीडियो हमारे पास सारी पड़ी हुई है।
2-3 और करीब 10-12 लोग घायल हैं।
वो बुजुर्ग आदमी है।
हाँ, सीसीटीवी है।
सारी सीसीटीवी मिलेगी, सारी सीसीटीवी A to Z मिलेगा। यहाँ पे कम से कम 5-7 क्विंटल बट्टे पड़े थे, बोतलें पड़ी थी। आप चले जाओ, अभी बोतलों की निशान है, अभी बोतल यहाँ पे पड़ी हुई है, शराब के, बियर की बोतलें सारी फूटी हुई हैं।
बंदों को छोड़ो, पुलिस प्रशासन को भी चोट लगी है, एसपी साहब को भी लगी है,
इंस्पेक्टर।
आप उनसे भी पूछो, उनकी भी वीडियो है जो हम लोगों ने सीसीटीवी में रिकॉर्ड है।
एसएचओ साहब को भी लगी है। उनके सामने हुआ, उन्हीं उनको भी मारा है।
पुलिस प्रशासन के ऊपर भी इन्होंने हमले किए।